ਹਾਂਜੀ ਸਟੂਡੈਂਟ ਬੇਟਾ, ਆਪਾਂ ਬਾਰ੍ਹਵੀਂ ਕਲਾਸ ਦੀ ਇਲੈਕਟਿਵ ਪੰਜਾਬੀ ਦਾ ਰਸ ਵਾਲਾ ਕੁਐਸਚਨ ਕਰ ਰਹੇ ਹਾਂ। ਨੰਬਰ ਚਾਰ ਰਸ ਹੈਗਾ ਤੁਹਾਡਾ ਰੌਦਰ ਰਸ, ਠੀਕ ਆ। ਰੌਦਰ ਰਸ ਦਾ ਸਥਾਈ ਭਾਵ ਕ੍ਰੋਧ ਹੈ। ਜਿੱਥੇ ਵਿਰੋਧੀਆਂ ਵੱਲੋਂ ਬੇਇੱਜ਼ਤੀ, ਨਿਰਾਦਰੀ ਕੀਤੀ ਜਾਂਦੀ ਹੈ ਜਾਂ ਦੇਸ਼ ਤੇ ਧਰਮ ਦਾ ਅਪਮਾਨ ਕੀਤਾ ਜਾਂਦਾ ਹੈ, ਉੱਥੇ ਬਦਲੇ ਦੀ ਭਾਵਨਾ ਦੇ ਵਿੱਚੋਂ ਕ੍ਰੋਧ ਭਾਵ ਜਾਗਦਾ ਹੈ ਅਤੇ ਉੱਥੇ ਫਿਰ ਰੌਦਰ ਰਸ ਦਾ ਪ੍ਰਗਟਾਵਾ ਹੁੰਦਾ ਹੈ। ਠੀਕ ਆ ਬੇਟਾ, ਯਾਦ ਰੱਖਣਾ, ਰੌਦਰ ਰਸ ਦਾ ਸਥਾਈ ਭਾਵ ਕੀ ਆ? ਕ੍ਰੋਧ। ਠੀਕ ਆ, ਜਦੋਂ ਕੋਈ ਕਿਸੇ ਦੀ ਬੇਇੱਜ਼ਤੀ ਹੁੰਦੀ ਆ ਜਾਂ ਕਿਸੇ ਦਾ ਅਪਮਾਨ ਹੁੰਦਾ, ਫਿਰ ਇਹ ਭਾਵ ਆ ਜਿਹੜਾ ਇਹ ਇਹਦਾ ਪ੍ਰਗਟਾਵਾ ਹੁੰਦਾ। ਇੱਕ ਲਾਈਨ ਤੁਸੀਂ ਹੋਰ ਐਡ ਕਰਨੀ ਹੈ ਬੇਟਾ, ਰੌਦਰ ਰਸ ਦੇ ਸਥਾਈ ਭਾਵ ਕ੍ਰੋਧ ਵਿੱਚ ਆਦਮੀ ਦਾ ਵਿਵੇਕ ਆ ਜਿਹੜਾ ਉਹ ਸੁੰਨ ਹੋ ਜਾਂਦਾ ਹੈ ਤੇ ਉਹ ਹਰ ਤਰ੍ਹਾਂ ਦੇ ਜਾਇਜ਼ ਅਤੇ ਨਜਾਇਜ਼ ਕੰਮ ਕਰਦਾ ਹੈ। ਠੀਕ ਆ ਬੇਟਾ, ਇਹ ਲਾਈਨ ਐਡ ਕਰਨੀ ਆ। ਐਗਜ਼ਾਮਪਲ ਬੇਟਾ ਦੇਖੋ, ਤੁਸੀਂ ਜਿਹੜੀਆਂ ਵੀ ਤੁਹਾਨੂੰ ਦੋ ਲਾਈਨਾਂ ਯਾਦ ਹੁੰਦੀਆਂ ਨਾ ਉਹ ਕਰ ਲਓ। ਇਹ ਤੁਹਾਡੀ ਬੁੱਕ ਦੀਆਂ ਹੀ ਲਾਈਨਾਂ ਵਾ। ਪਹਿਲੀਆਂ ਦੋ ਲਾਈਨਾਂ, ਗੱਜਣ ਤੋਪਾਂ ਡਾਇਣੀ ਜਿਉਂ ਘਣੀਆਂ ਰਕਾਈਆਂ, ਧੂ ਮਿਆਨੋਂ ਕੱਢੀਆਂ ਰਣ ਵਿੱਚ ਚਲਾਈਆਂ। ਠੀਕ ਆ, ਇਹ ਲਿਖ ਸਕਦੇ ਹੋ, ਸਿਰਫ ਇਹ ਦੋ ਲਾਈਨਾਂ ਲਿਖ ਦਿਓ, ਕੋਈ ਚੱਕਰ ਨਹੀਂ ਹੈਗਾ। ਉਸ ਤੋਂ ਬਾਅਦ ਤੁਸੀਂ ਆ ਨੀਚੇ ਵਾਲੀਆਂ ਚਾਰ ਲਾਈਨਾਂ ਕਰ ਲਓ, ਕਿਉਂਕਿ ਆਹ ਉੱਪਰ ਵਾਲੀਆਂ ਥੋੜੀਆਂ ਔਖੀਆਂ ਲੱਗਣੀਆਂ ਤੁਹਾਨੂੰ। ਠੀਕ ਆ, ਇਹ ਤੁਸੀਂ ਆਹ ਕਰ ਲਿਓ, ਜਿਵੇਂ ਉਸ ਦੂਰੋਂ ਡਿੱਠਾ ਆਵਦਾ ਫਿਰ ਸ਼ਾਹ ਗਿਜ਼ਾਲੀ, ਉਸ ਲੱਗਦੀ ਬੱਬਰ ਬੋਲਿਆ ਜਿਵੇਂ ਖੋੜੀ ਥਾਲੀ, ਜਿਵੇਂ ਲਾਟੂ ਟੁੱਟਾ ਡੋਰ ਤੋਂ ਪਾ ਗਿਰਦ ਭਵਾਲੀ, ਅੱਗ ਥੋੜੀ ਥੋੜੀ ਸੁਲਗਦੀ ਫਿਰ ਆਕਲ ਬਾਲੀ। ਇਹ ਚੋਂ ਬੇਟਾ ਜਿਹੜੀਆਂ ਵੀ ਤੁਹਾਨੂੰ ਦੋ ਲਾਈਨਾਂ ਯਾਦ ਹੁੰਦੀਆਂ ਨਾ, ਚਾਹੇ ਇਹਦੀਆਂ ਦੋ ਲਾਈਨਾਂ ਯਾਦ ਹੁੰਦੀਆਂ ਜਾਂ ਆਹ ਵਾਲੀਆਂ ਦੋ ਲਾਈਨਾਂ ਯਾਦ ਹੁੰਦੀਆਂ, ਜਿਹੜੀਆਂ ਵੀ ਤੁਹਾਨੂੰ ਯਾਦ ਹੁੰਦੀਆਂ, ਈਜ਼ੀ ਲੱਗਦੀਆਂ, ਉਹ ਕਰ ਲਓ। ਠੀਕ ਆ, ਬਹੁਤ ਸੌਖਾ ਵਾ। ਅਗਲਾ ਰਸ ਹੈਗਾ ਬੇਟਾ ਤੁਹਾਡਾ ਬੀਰ ਰਸ। ਠੀਕ ਆ, ਬੀਰ ਰਸ ਪਹਿਲੀ ਲਾਈਨ ਤੁਸੀਂ ਉਹੀ ਲਿਖਣੀ ਆ ਸਾਰੇ ਰਸਾਂ 'ਚ, ਜਿਵੇਂ ਮੈਂ ਦੱਸਿਆ ਸੀ ਕਿ ਬੀਰ ਰਸ ਦਾ ਸਥਾਈ ਭਾਵ ਉਤਸ਼ਾਹ ਹੈ। ਇਸ ਤੋਂ ਪਹਿਲਾਂ ਆਪਾਂ ਰੌਦਰ ਰਸ ਕੀਤਾ, ਉਹਦਾ ਕੀ ਸੀ? ਰੌਦਰ ਰਸ ਦਾ ਸਥਾਈ ਭਾਵ ਕ੍ਰੋਧ ਹੈ। ਠੀਕ ਆ, ਫਸਟ ਲਾਈਨ ਇਹਦੇ ਨਾਲ ਹੀ ਸਟਾਰਟ ਕਰਨੀ ਆ, ਉਸ ਤੋਂ ਬਾਅਦ ਤੁਸੀਂ ਲਿਖਣੀਆਂ ਦੋ ਲਾਈਨਾਂ। ਵੀਰ ਰਸ ਦਾ ਸਥਾਈ ਭਾਵ ਉਤਸ਼ਾਹ ਹੈ। ਜਿੱਥੇ ਜੰਗਾਂ ਯੁੱਧਾਂ ਵਿੱਚ ਵੀਰਤਾ, ਸੂਰਮਗਤੀ ਤੇ ਬਹਾਦਰੀ ਦਿਖਾਉਣ ਦਾ ਜਿਹੜਾ ਚਾਅ ਤੇ ਉਤਸ਼ਾਹ ਹੁੰਦਾ ਹੈ, ਉੱਥੇ ਵੀਰ ਰਸ ਦਾ ਅਹਿਸਾਸ ਹੁੰਦਾ ਹੈ। ਠੀਕ ਆ ਬੇਟਾ, ਯਾਦ ਰੱਖਣਾ ਵੀ ਜਿੱਥੇ ਜੰਗਾਂ ਯੁੱਧਾਂ ਦੇ ਵਿੱਚ ਵੀਰਤਾ, ਸੂਰਮਗਤੀ, ਬਹਾਦਰੀ ਦਿਖਾਉਣ ਦਾ ਜਿਹੜਾ ਚਾਅ ਹੁੰਦਾ ਨਾ, ਉਹ ਉਤਸ਼ਾਹ ਹੁੰਦਾ ਜਿਹੜਾ, ਉਹਨੂੰ ਵੀਰ ਰਸ ਆਖਿਆ ਜਾਂਦਾ। ਠੀਕ ਆ, ਇਹ ਦੋ ਲਾਈਨਾਂ ਨੋਟ ਕਰਕੇ ਬੇਟਾ ਫਿਰ ਤੁਸੀਂ ਲਿਖਣਾ ਵੀ ਪੰਜਾਬੀ ਦੇ ਵਾਰ ਸਾਹਿਤ ਵਿੱਚ ਵੀਰ ਰਸ ਦੀਆਂ ਬਹੁਤ ਸਾਰੀਆਂ ਵੰਨਗੀਆਂ ਹਨ, ਬਹੁਤ ਸਾਰੇ ਪ੍ਰਕਾਰ ਹਨ। ਗੁਰੂ ਗੋਬਿੰਦ ਸਿੰਘ ਜੀ ਦੁਆਰਾ ਰਚਿਤ ਚੰਡੀ ਦੀ ਵਾਰ ਵੀਰ ਰਸ ਦਾ ਉੱਤਮ ਨਮੂਨਾ ਹੈ। ਸ਼ਾਹ ਮੁਹੰਮਦ ਦੇ ਜੰਗਨਾਮੇ ਜੰਗ ਸਿੰਘਾਂ ਤੇ ਫਿਰੰਗੀਆਂ ਵਿੱਚ ਵੀਰ ਰਸ ਦੇ ਕਈ ਬੰਦ ਹਨ। ਦੇਖੋ ਲਾਈਨਾਂ ਲਿਖੀਆਂ ਹੋਈਆਂ, ਸ਼ਾਹ ਮੁਹੰਮਦਾ ਸਿੰਘਾਂ ਨੇ ਗੋਰਿਆਂ ਦੇ ਵਾਂਗ ਨੇਂਬੂਆਂ ਲਹੂ ਨਿਚੋੜ ਦਿੱਤੇ। ਇਹ ਤੁਸੀਂ ਇੱਥੇ ਇਹਨੂੰ ਦੋ ਲਾਈਨਾਂ ਬਣਾ ਕੇ ਲਿਖ ਸਕਦੇ ਹੋ, ਠੀਕ ਆ। ਇੱਕ ਉਦਾਹਰਣ ਹੋਰ ਹੈ ਬੇਟਾ, ਜਿਸ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਹਤਾਸ਼ ਤੇ ਨਿਰਾਸ਼ ਹੋਏ ਲੋਕਾਂ ਦੇ ਵਿੱਚ ਵੀਰਤਾ ਦਾ ਸੰਚਾਰ ਕੀਤਾ। ਜਿਵੇਂ ਦੇਖੋ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਆ, ਭੇੜੋਂ ਕੋ ਮੈਂ ਸ਼ੇਰ ਬਣਾਊਂ, ਰਾਠਨ ਕੇ ਸੰਗ ਰੰਕ ਲੜਾਊਂ, ਭੂਪ ਗਰੀਬਨ ਕੋ ਕਹਿਵਾਊਂ, ਚਿੜੀਓਂ ਸੇ ਮੈਂ ਬਾਜ ਤੁੜਾਊਂ, ਸਵਾ ਲੱਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਧਰਾਊਂ। ਇਹ ਲਾਈਨਾਂ ਫੇਮਸ ਹੈ ਬੇਟਾ, ਤੁਹਾਨੂੰ ਪਤਾ ਹੀ ਹੋਣੀ ਆ, ਠੀਕ ਆ। ਇਹ ਤੁਸੀਂ ਜਿਹੜੀਆਂ ਨੀਚੇ ਵਾਲੀਆਂ ਦੋ ਲਾਈਨਾਂ, ਚਾਹੇ ਤੁਸੀਂ ਇਹਨਾਂ ਦੀਆਂ ਚਾਰ ਲਾਈਨਾਂ ਬਣਾ ਦਿਓ, ਅਗਰ ਤੁਹਾਨੂੰ ਉੱਪਰ ਵਾਲੀ ਲਾਈਨ ਵੀ ਯਾਦ ਹੁੰਦੀ ਹੈ, ਈਜ਼ੀ ਲੱਗਦੀ ਹੈ, ਤਾਂ ਤੁਸੀਂ ਇਹ ਸਾਰੀਆਂ ਦੀਆਂ ਸਾਰੀਆਂ ਲਿਖ ਸਕਦੇ ਹੋ, ਠੀਕ ਆ। ਇਹ ਹੋ ਗਿਆ ਬੇਟਾ ਤੁਹਾਡਾ ਵੀਰ ਰਸ, ਠੀਕ ਆ। ਬਾਕੀ ਅਗਲੇ ਦੋ ਰਸ ਅਗਲੇ ਲੈਕਚਰ 'ਚ ਕਰਾਂਗੇ। ਓਕੇ ਜੀ, ਧੰਨਵਾਦ।